ਕੇਸ ਹੱਲ ਕਰੇ ਨੇ ਜੀ, ਕੀ ਜਾਣਕਾਰੀ ਦੇਣਾ ਚਾਹੋਗੇ ਦੋ ਕੇਸਾਂ ਬਾਰੇ?
ਐਸਐਸਪੀ ਮੋਹਾਲੀ ਸ਼੍ਰੀ ਦੀਪਕ ਪਾਰਕ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਸੀਆਈਏ ਦੀ ਟੀਮ ਵੱਲੋਂ ਇੱਕ ਜਿਹੜਾ ਇੰਟਰਸਟੇਟ ਗੈਂਗ ਸੀਗਾ, ATM fraud gang, ਉਹਦੇ ਦੋ ਮੈਂਬਰਸ ਨੂੰ ਗ੍ਰਿਫਤਾਰ ਕੀਤਾ ਗਿਆ। ਇਹ ਦੋ ਮੈਂਬਰ ਸੀਗੇ, ਇਹਨਾਂ ਕੋਲ ਇੱਕ ਵੈਨਿਊ ਕਾਰ ਸੀ। ਇਹ ਵੈਨਿਊ ਕਾਰ ਦੇ ਥਰੂ ਆਪਰੇਟ ਕਰਦੇ ਸੀਗੇ। ਅੱਡ ਅੱਡ ATMs ਤੇ ਜਾ ਕੇ ਜਿੱਥੇ ਕੋਈ ਬਜ਼ੁਰਗ ਜਾਂ ਕੋਈ ਓਲਡ ਏਜ ਵਿਅਕਤੀ ਜਾਂ ਕੋਈ ਹੋਰ ਲੇਡੀਜ਼, ਉਹਨਾਂ ਤੋਂ ਇਹ ਹੈਲਪ ਕਰਨ ਦੇ ਬਹਾਨੇ ਉਹਦਾ ATM ਫੜ ਕੇ ਉਹ ATM change ਕਰਦੇ ਸੀ। ਉਸ ਤੋਂ ਬਾਅਦ ਉਸ ATM ਚੋਂ ਪੈਸੇ ਕਢਾਉਂਦੇ ਸੀ। ਇਹਨਾਂ ਕੋਲੋਂ ਕਰੀਬ ਅਸੀਂ 126 ATM, ਇੱਕ ਵਾਰਦਾਤ 'ਚ ਵਰਤੇ ਜਾਣ ਵਾਲੀ ਵੈਨਿਊ ਗੱਡੀ, ਇੱਕ ਸਵਾਈਪ ਮਸ਼ੀਨ ਤੇ 3,85,000 ਰੁਪਏ ਰਿਕਵਰ ਕੀਤੇ ਨੇ। ਇਹਨਾਂ ਦੇ ਖਿਲਾਫ ਅਸੀਂ 8ਵੇਂ ਮਹੀਨੇ 'ਚ 24 ਅਗਸਤ ਨੂੰ ਜੀਰਕਪੁਰ ਥਾਣੇ 'ਚ ਮੁਕੱਦਮਾ ਦਰਜ ਕੀਤਾ ਸੀਗਾ। ਇਹ ਹਾਂਸੀ ਦੇ ਰਹਿਣ ਵਾਲੇ ਸੀ, ਹਿਸਾਰ ਹਰਿਆਣੇ ਦੇ। ਤੇ ਅਸੀਂ ਪਹਿਲਾਂ ਉੱਥੇ ਰੇਡਸ ਕਰਦੇ ਰਹੇ ਅੱਡ ਅੱਡ ਡੇਟਸ ਨੂੰ, ਫਿਰ ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਦੇ ਥਰੂ, ਅੱਡ ਅੱਡ ਸੋਰਸਾਂ ਦੇ ਥਰੂ ਇਨਫੋਰਮੇਸ਼ਨ ਕਲੈਕਟ ਕਰਕੇ ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕੀਤਾ ਗਿਆ।
ਤੇ ਕੀ ਕੁਛ ਇਹਨਾਂ ਕੋਲੋਂ ਬਰਾਮਦ ਹੋਇਆ ਜੀ?
ਇਹਨਾਂ ਕੋਲੋਂ ਜੀ ਸਾਨੂੰ 126 ATM ਬਰਾਮਦ ਹੋਏ ਨੇ, ਇੱਕ ਸਵਾਈਪ ਮਸ਼ੀਨ ਜਿਹੜੀ ਇਹ ਯੂਜ਼ ਕਰਦੇ ਸੀਗੇ, ਇੱਕ ਗੱਡੀ ਜਿਹੜੀ ਵਾਰਦਾਤ ਜਿਹਤੇ ਟਰੈਵਲ ਕਰਦੇ ਸੀਗੇ। ਇਹ ਇੱਕ ਇੰਟਰਸਟੇਟ ਗੈਂਗ ਹੈ, ਇਹ ਇਕੱਲਾ ਪੰਜਾਬ 'ਚ ਨਹੀਂ, ਹਰਿਆਣਾ, ਯੂਪੀ, ਐਮਪੀ, ਅੱਡ ਅੱਡ ਸਟੇਟਸ 'ਚ ਆਪਰੇਟ ਕਰਦੇ ਸੀਗੇ।
ਮੋਡਸ ਆਪਰੈਂਡੀ ਕੀ ਸੀ, ਕਿਵੇਂ?
ਮੋਡਸ ਆਪਰੈਂਡੀ, ਇਹਨਾਂ ਨੇ ATMs ਤੇ ਖੜ ਜਾਣਾ, ਜਦੋਂ ਕੋਈ ਵਿਅਕਤੀ ਆਇਆ, ਉਹਨੂੰ ਕਹਿਣਾ ਵੀ ATM use ਕਰ ਰਿਹਾ, ਤਾਂ ਉਹਦੇ ਸ਼ੋਲਡਰ ਦੇ ਉੱਤੋਂ ਓਵਰਲੁੱਕ ਕਰਨਾ, ਉਹਦਾ ATM swap ਕਰਨਾ, ਉਹਦੀ ਹੈਲਪ ਕਰਨ ਦੇ ਬਹਾਨੇ। ATM swap ਕਰਨ ਤੋਂ ਬਾਅਦ ਉਹਨੂੰ ਦੂਜਾ ATM ਦੇ ਦੇਣਾ, ਫਿਰ ਉਹ ATM ਦੇ ਥਰੂ ਪੈਸੇ ਵਿਡਰਾਅ ਕਰਨੇ।
ਹੁਣ ਤੱਕ ਦੱਸਿਆ ਜੀ ਇਹਨਾਂ ਨੇ ਕਿੰਨੀਆਂ
ਪਿੱਛੇ ਬਹੁਤ ਆ ਜੀ ਕੋਈ ਇਹਨਾਂ ਦਾ?
ਨਹੀਂ, ਇਹ ਹਜੇ ਤੱਕ ਹੀ ਸਾਨੂੰ ਪਤਾ ਲੱਗਿਆ ਆਪ ਹੀ ਆਪਰੇਟ ਕਰਦੇ ਸੀ। ਅੱਡ ਅੱਡ ਡਿਸਟ੍ਰਿਕਟ 'ਚ, ਅੱਡ ਅੱਡ ਸਟੇਟਸ 'ਚ ਇਹਦੇ ਖਿਲਾਫ ਮੁਕੱਦਮੇ ਦਰਜ ਨੇ।
ਹੁਣ ਤੱਕ ਕਿੰਨੀ ਕੁ ਵਾਰਦਾਤਾਂ ਨੂੰ ਅੰਜਾਮ ਦੇ ਚੁੱਕੇ, ਕੁਝ ਲੱਗਿਆ ਜੀ ਪਤਾ?
40 ਦੇ ਕਰੀਬ ਵਾਰਦਾਤਾਂ ਨੂੰ ਅੰਜਾਮ ਦੇ ਚੁੱਕੇ ਨੇ।
ਜਿਹੜੇ ਆਪਣੇ ਮੋਹਾਲੀ ਜ਼ਿਲ੍ਹੇ ਦੇ ਵਿੱਚ, ਪੰਜਾਬ ਦੇ ਵਿੱਚ ਕਿੰਨਾ, ਬਾਕੀ ਸਟੇਟ ਦਾ ਹੈਗੇ, ਪੰਜਾਬ ਦੇ ਵਿੱਚ ਕਿੰਨੇ?
ਕਿਹੜੇ ਕਿਹੜੇ ਸੂਬੇ ਹੈ ਜੀ ਉਹ ਜਿੱਥੇ ਪਹਿਲਾਂ ਮਾਮਲੇ ਦਰਜ ਹੋਏ ਨੇ?
ਇਹਨਾਂ ਦੇ ਅੱਡ ਅੱਡ ਸੂਬਿਆਂ 'ਚ ਹੈ ਜੀ, ਉਹ ਅਸੀਂ ਅੱਡ ਅੱਡ ਸਟੇਟਸ ਤੋਂ ਡਾਟਾ ਕਲੈਕਟ ਕਰ ਰਹੇ ਹਾਂ। 7 ਤੋਂ 8 ਮੁਕੱਦਮੇ ਨੇ ਇਹ, ਮੇਨਲੀ ਹਰਿਆਣਾ, ਯੂਪੀ ਤੇ ਮੱਧ ਪ੍ਰਦੇਸ਼।
ਪਾਸਵਰਡ ਕਿਵੇਂ ਟਰੇਸ ਕਰਦੇ ਨੇ?
ਇਹ ਸ਼ੋਲਡਰ ਦੇ ਉੱਤੋਂ ਓਵਰਲੁੱਕ ਕਰਕੇ ਪਹਿਲਾਂ ਪਾਸਵਰਡ ਲੈ ਲੈਂਦੇ ਸੀਗੇ। ਜਦੋਂ ਕੋਈ ਵਿਅਕਤੀ ATM 'ਚ ਪੈਸੇ ਕਢਾਉਣ ਗਿਆ ਤਾਂ ਇਹਨਾਂ ਨੇ ਪਹਿਲਾਂ ਉਹਦੀ ਹੈਲਪ ਕਰਨ ਦੇ ਬਹਾਨੇ ਉਹਦਾ ATM ਲੈਣਾ। ਮੋਸਟ ਆਫ the Times ਕੀ ਹੁੰਦਾ ਸੀ, ATM ਲੈ ਕੇ ਵੀ ਤੁਹਾਡੀ ਮੈਂ ਹੈਲਪ ਕਰ ਦਿੰਦਾ, ਪੈਸੇ ਕਢਾ ਦਿੰਦਾ, ਤਾਂ ATM ਲੈ ਲਿਆ, ਉਹ ਤੋਂ ਪਾਸਕੋਡ ਪੁੱਛ ਲਿਆ ਤੇ ਉਹਨੂੰ ਪੈਸੇ ਕਢਾ ਕੇ ਫੜਾਤੇ, ATM change ਕਰਤਾ। ਉਸ ਤੋਂ ਬਾਅਦ ਉਹ ATM ਚੋਂ ਆਪ ਵਿਡਰਾਅ ਕਰੀ ਜਾਂਦੇ ਸੀ, ਕਿਉਂਕਿ ਇਹਨਾਂ ਕੋਲ ਜਿਹੜੀ ਡਿਟੇਲ ਸੀ ਉਹ ਆ ਜਾਂਦੀ ਸੀ।
ATM ਅਨਗਾਰਡਡ ਸੀਗੇ ਜਾਂ ਗਾਰਡ ਹੁੰਦੇ ਸੀ ਉੱਥੇ, ਜਿਹੜਾ ਵਾਰਦਾਤ ਨੂੰ ਅੰਜਾਮ ਦਿੰਦੇ ਸੀ?
ਇਹ ਅੱਡ ਅੱਡ ATMs ਤੇ ਕੀਤਾ ਜੀ।
ਉਹਦਾ ਵੀ ਸੁਨਸਾਨ ਜਿਵੇਂ ਉੱਥੇ ਹੀ ਕਰਦੇ ਸੀ ਜਾਂ ਜਿਵੇਂ ਸਾਡੇ ਇੱਥੇ ਆਲਮੋਸਟ ਸਾਰੇ ਗਾਰਡ ਹੈਗੇ ਤਾਂ
ਨਹੀਂ, ਹਰ ਪਾਸੇ ਹੀ, ਜੇ ਗਾਰਡਡ ਵੀ, ਅਨਗਾਰਡਡ ਵੀ।
ਸਰ, ਜਿਹੜੀ ਇਹ ਸਵਾਈਪ ਮਸ਼ੀਨ ਯੂਜ਼ ਕਰ ਰਹੇ, ਕਿਹੜੇ ਬੈਂਕ ਦੀ?
ਇਹ ਹਜੇ ਇਹਦਾ ਡਾਟਾ ਅਸੀਂ ਰਿਕਵਰ ਕਰ ਰਹੇ ਹਾਂ। ਇੱਕ ਇਹਨਾਂ ਨੇ ਫਰਜ਼ੀ ਇੱਕ ਅਕਾਊਂਟ ਖੁਲਵਾਇਆ ਹੋਇਆ ਸੀ, ਉਹਦੇ ਨਾਲ ਇਹਨੂੰ ਅਟੈਚ ਕੀਤਾ ਹੋਇਆ ਸੀ।
ਕਿਹੜੇ ਬੈਂਕ 'ਚ, ਕੁਛ ਆਈਡੀਆ?
ਇਹ ਹਜੇ ਅਸੀਂ ਇੱਕ ਵਾਰ ਸਾਰੇ ਬੈਂਕਸ ਦੇ ਥਰੂ ਡਾਟਾ ਲੈ ਰਹੇ ਹਾਂ।
ਸਰ, ਇਹਨਾਂ ਨੂੰ ਅਦਾਲਤ ਪੇਸ਼ ਕੀਤਾ ਜੀ?
ਹਾਂਜੀ, ਇਹਨਾਂ ਨੂੰ ਪੇਸ਼ ਕਰਕੇ ਅਸੀਂ 4 ਦਿਨ ਦਾ
ਦੋ ਹੀ ਬੰਦੇ ਜਾਂ ਹੋਰ ਵੀ ਇਹਦੇ ਨਾਲ?
ਹਜੇ ਤੱਕ ਦੋ ਹੀ ਬੰਦੇ ਨੇ ਜੀ, ਬਾਕੀ ਇਨਵੈਸਟੀਗੇਸ਼ਨ ਦੇ ਅਸੀਂ। 4 ਦਿਨ ਦਾ ਪੁਲਿਸ
ਤੇ ਸਰ, ਜਿਹੜਾ ਦੂਸਰਾ ਕੇਸ ਹੱਲ ਕਰਿਆ, ਉਹਦੇ ਬਾਰੇ ਕੀ ਜਾਣ?
ਜਿਹੜੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀ, ਇਹ ਵੀ ਜੀਰਕਪੁਰ ਪਰਚਾ ਦਰਜ ਹੋਇਆ ਸੀ ਜੀ 23 ਸਤੰਬਰ ਨੂੰ। ਇਹਨਾਂ ਨੇ ਇੱਕ ਘਰ 'ਚ ਆ ਕੇ ਰਾਤ ਨੂੰ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ, ਜਿੱਥੋਂ ਗੋਲਡ ਤੇ ਸਿਲਵਰ ਕਾਫੀ ਚੋਰੀ ਕਰਕੇ ਲੈ ਗਏ ਸੀ। ਇਹਨਾਂ ਬੰਦਿਆਂ ਨੂੰ ਅਸੀਂ ਫਿਰ ਆਪਣੇ ਸੋਰਸਿਸ ਦੇ ਥਰੂ, ਇਨਪੁਟਸ ਤੇ ਟੈਕਨੀਕਲ ਡਾਟੇ ਦੇ ਥਰੂ ਇਹਨਾਂ ਨੂੰ ਟਰੇਸ ਕੀਤਾ, ਟਰੇਸ ਕਰਕੇ ਅਰੈਸਟ ਕੀਤਾ, ਜਿਨ੍ਹਾਂ ਤੋਂ ਸੋਨੇ ਤੇ ਚਾਂਦੀ ਦੇ ਗਹਿਣੇ ਰਿਕਵਰ ਹੋਏ।
ਸਰ, ਕੁੱਲ ਕਿੰਨੀ ਕੀਮਤ ਹੈਗੀ ਜੀ ਅਪਰੋਕਸੀਮੇਟ?
ਇਹ ਅੱਡ ਅੱਡ ਗਹਿਣੇ ਨੇ ਜੀ ਇਹਦੇ 'ਚ।
ਨਹੀਂ, ਜਿਹੜੀ ਸਮਾਨ ਬਰਾਮਦ ਕੀਤਾ ਹੈ ਜੀ ਇਹਦੀ ਅਪਰੋਕਸੀਮੇਟ ਕੀਮਤ ਕਿੰਨੀ?
ਜੀ। 6.5-7 ਲੱਖ ਦੇ ਕਰੀਬ।
ਸਰ, ਕਿੱਥੋਂ ਇਹਨੇ ਕਿੱਥੇ ਲੁਕੋਇਆ ਵਾ ਇਹ? ਕਿੱਥੋਂ ਮਤਲਬ ਇਹਨੇ ਬਰਾਮਦ ਕਰਿਆ ਤੁਸੀਂ?
ਇਹ ਇਹਨਾਂ ਦੇ ਕੋਲ ਹੀ ਸੀਗਾ ਜੀ, ਇਹਨਾਂ ਤੋਂ ਹੀ ਰਿਕਵਰ ਕੀਤਾ।
ਸਰ, ਕਿੱਥੋਂ ਅਰੈਸਟ ਕਿੱਥੋਂ ਕੀਤੇ ਗਏ?
ਜਿਹੜੇ ਇਹ ਚੋਰ ਨੇ, ਇਹ ਐਰੋਸਿਟੀ ਤੋਂ ਅਰੈਸਟ ਕੀਤੇ ਗਏ ਨੇ।
ਤੇ ਇਹ ਦੋਏ ਹੈ ਕਿ ਹੋਰ ਵੀ ਇਹਨਾਂ ਦੇ ਗੈਂਗ?
ਹਜੇ ਤੱਕ ਦੋ ਹੀ ਸੀਗੇ ਜੀ ਇਹ।
ਹਾਂਜੀ।
ਬਾਕੀ ਇਹਨਾਂ ਦੀ ਪੁੱਛਗਿੱਛ ਚੱਲ ਰਹੀ ਹੈ ਜੀ।
ਕਿ ਕਿਤੇ ਜਦੋਂ ਘਰ ਦੇ ਮਾਲਕ ਕਿਤੇ ਰਿਸ਼ਤੇਦਾਰੀ ਮੈਂ ਜਾਂ ਵਿਆਹ ਸ਼ਾਦੀ ਮੈਂ
ਇਹ ਪਹਿਲਾਂ ਹੀ ਰੇਕੀ ਕਰਕੇ ਦੇਖ ਲੈਂਦੇ ਸੀ ਕਿ ਜਿਹੜਾ ਘਰ ਖਾਲੀ ਹੈ। ਜਦੋਂ ਰਾਤ ਨੂੰ ਉਸ ਘਰ 'ਚ ਕੋਈ ਹੁੰਦਾ ਨਹੀਂ ਸੀ, ਆਪਾਂ ਨੂੰ ਪਤਾ ਲੱਗ ਗਿਆ, ਇਹਨਾਂ ਨੂੰ ਕਿਸ ਤੋਂ ਇਨਫੋਰਮੇਸ਼ਨ ਆ ਗਈ, ਤਾਂ ਉਸ ਘਰ 'ਚ ਆਪਰੇਟ ਕਰ।
ਤੇ ਇਹਨਾਂ ਦਾ ਵੀ ਪੁਲਿਸ ਰਿਮਾਂਡ ਹੋਇਆ ਕਿ ਨਹੀਂ?
ਇਹਨਾਂ ਦਾ ਵੀ ਪੁਲਿਸ ਰਿਮਾਂਡ ਹੈ 4 ਦਿਨ।
ਧੰਨਵਾਦ।
ਠੀਕ ਹੈ ਜੀ।